ਬਜ਼ੁਰਗਾਂ ਦੀਆਂ ਇਹਨਾਂ ਉਨਾਹਠ ਗੱਲਾਂ ਨੂੰ ਪੱਲੇ ਬੰਨ੍ਹ ਲਓ, ਜ਼ਿੰਦਗੀ ਘੋੜੇ ਦੀ ਤਰ੍ਹਾਂ ਜਵਾਨੀ ਵਿੱਚ ਲੰਘੇਗੀ। ਜੇਕਰ ਪੇਟ ਵਿੱਚ ਤੁਰੰਤ ਦਰਦ ਹੋਣ ਲੱਗ ਜਾਵੇ ਤਾਂ ਇੱਕ ਗਲਾਸ ਗੁਣਗੁਣੇ ਪਾਣੀ ਵਿੱਚ ਕਾਲਾ ਨਮਕ ਮਿਲਾ ਕੇ ਪੀ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ ਦੋ, ਕੇਲੇ ਦੇ ਛਿਲਕੇ ਨੂੰ ਚਿਹਰੇ ਉੱਪਰ ਮਸਲਣ ਨਾਲ ਚਿਹਰੇ ਦਾ ਰੰਗ ਸਾਫ਼ ਹੁੰਦਾ ਤੇ ਨਾਲ ਹੀ ਅੱਖਾਂ ਥੱਲੇ ਵੀ ਸੂਜਨ ਘੱਟ ਹੋ ਜਾਂਦੀ ਹੈ। ਨੰਬਰ ਤਿੰਨ, ਬੁੱਲ੍ਹਾਂ ਨੂੰ ਗੁਲਾਬੀ ਕਰਨ ਲਈ ਚੀਨੀ, ਸ਼ਹਿਦ, ਨਾਰੀਅਲ ਦਾ ਤੇਲ ਮਿਕਸ ਕਰਕੇ ਬੁੱਲ੍ਹਾਂ ਉੱਪਰ ਲਗਾਉਣ ਨਾਲ ਬੁੱਲ੍ਹ ਗੁਲਾਬੀ ਹੋ ਜਾਣਗੇ। ਨੰਬਰ ਚਾਰ, ਦੰਦਾਂ ਦਾ ਪੀਲਾਪਨ ਦੂਰ ਕਰਨਾ ਚਾਹੁੰਦੇ ਹੋ ਤਾਂ ਅੰਬ ਦੇ ਪੱਤੇ ਲੈ ਕੇ ਉਹਨਾਂ ਨੂੰ ਦੰਦਾਂ ਉੱਪਰ ਮਸਲ ਲਓ, ਫਿਰ ਇਹਨਾਂ ਨੂੰ ਚਬਾ ਲਓ, ਕਾਫੀ ਲਾਭ ਮਿਲੇਗਾ। ਨੰਬਰ ਪੰਜ, ਯਾਦ ਸ਼ਕਤੀ ਤੇਜ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਚਾਰ ਕਾਜੂ ਖਾ ਕੇ ਉੱਪਰ ਦੀ ਸ਼ਹਿਦ ਚੱਟ ਲਓ। ਨੰਬਰ ਛੇ, ਕੱਚੇ ਦੁੱਧ ਵਿੱਚ ਚੀਨੀ ਮਿਲਾ ਕੇ ਚਿਹਰੇ ਦੀ ਮਾਲਿਸ਼ ਕਰਨ ਨਾਲ ਚਿਹਰੇ ਦਾ ਰੰਗ ਸਾਫ਼ ਹੁੰਦਾ ਹੈ ਤੇ ਨਾਲ ਹੀ ਚਮਕ ਆਉਂਦੀ ਹੈ। ਨੰਬਰ ਸੱਤ, ਲਸਣ ਨੂੰ ਭੁੰਨ ਕੇ ਖਾਣ ਨਾਲ ਖਾਂਸੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਨੰਬਰ ਅੱਠ, ਪੁਦੀਨੇ ਦੀ ਚਾਹ ਵਿੱਚ ਨਮਕ ਮਿਲਾ ਕੇ ਪੀ ਲਓ, ਇਸ ਦੀ ਮਦਦ ਨਾਲ ਪੁਰਾਣੀ ਤੋਂ ਪੁਰਾਣੀ ਖਾਂਸੀ ਤੋਂ ਆਰਾਮ ਮਿਲੇਗਾ। ਨੰਬਰ ਨੌ, ਗੋਲ ਗੱਪੇ ਖਾਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ, ਮੂੰਹ ਦੇ ਛਾਲੇ ਠੀਕ ਹੁੰਦੇ ਹਨ ਤੇ ਨਾਲ ਹੀ ਹੋਰ ਵੀ ਕਈ ਲਾਭ ਮਿਲਦੇ ਹਨ। ਨੰਬਰ ਦਸ, ਪਨੀਰ ਵਿੱਚ ਪਾਇਆ ਜਾਣ ਵਾਲਾ ਵਿਟਾਮਿਨ ਬੀ ਸਾਡੀ ਮੈਮਰੀ ਨੂੰ ਵਧਾਉਣ ਦਾ ਕੰਮ ਕਰਦਾ ਹੈ, ਜਿਸ ਨਾਲ ਸਾਡੀ ਯਾਦ ਸ਼ਕਤੀ ਤੇਜ਼ ਹੁੰਦੀ ਹੈ। ਨੰਬਰ ਗਿਆਰਾਂ, ਜਿਹੜੀਆਂ ਔਰਤਾਂ ਹਮੇਸ਼ਾ ਜਵਾਨ ਹੀ ਦਿਖਣਾ ਚਾਹੁੰਦੀਆਂ ਹਨ, ਉਹਨਾਂ ਔਰਤਾਂ ਨੂੰ ਰੋਜ਼ਾਨਾ ਕਸਰਤ ਕਰਨੀ ਚਾਹੀਦੀ ਹੈ, ਨਾਲ ਹੀ ਅਨਾਰ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਬਾਰਾਂ, ਜੇਕਰ ਜਲਦੀ ਬੁਢਾਪਾ ਨਜ਼ਰ ਆਉਣ ਲੱਗ ਜਾਵੇ ਤਾਂ ਰੋਜ਼ਾਨਾ ਅਨਾਰ ਤੇ ਚੁਕੰਦਰ ਦਾ ਜੂਸ ਪੀਣਾ ਸ਼ੁਰੂ ਕਰ ਦੇਵੋ, ਦੁਬਾਰਾ ਤੋਂ ਜਵਾਨੀ ਆ ਜਾਵੇਗੀ। ਨੰਬਰ ਤੇਰਾਂ, ਜਿਹੜੀਆਂ ਔਰਤਾਂ ਆਪਣੀ ਧੁੰਨੀ ਵਿੱਚ ਸਰ੍ਹੋਂ ਦਾ ਤੇਲ ਪਾਉਂਦੀਆਂ ਹਨ, ਉਹਨਾਂ ਦੇ ਸਰੀਰ ਦੇ ਅਨੇਕਾਂ ਹੀ ਰੋਗ ਦੂਰ ਹੁੰਦੇ ਨੇ, ਨਾਲ ਹੀ ਯਾਦ ਸ਼ਕਤੀ ਵੀ ਤੇਜ਼ ਹੁੰਦੀ ਹੈ। ਨੰਬਰ ਚੌਦਾਂ, ਜਿਹੜੀਆਂ ਔਰਤਾਂ ਪੁਰਾਣੇ ਕੱਪੜਿਆਂ ਨੂੰ ਘਰ ਵਿੱਚ ਇਕੱਠਾ ਕਰਕੇ ਰੱਖਦੀਆਂ ਹਨ, ਉਹਨਾਂ ਘਰਾਂ ਵਿੱਚੋਂ ਕਦੇ ਵੀ ਨਕਾਰਾਤਮਕ ਊਰਜਾ ਤੇ ਗਰੀਬੀ ਖਤਮ ਨਹੀਂ ਹੁੰਦੀ। ਨੰਬਰ ਪੰਦਰਾਂ, ਜਿਹੜੇ ਲੋਕ ਨਾਰੀਅਲ ਤੇਲ ਨਾਲ ਆਪਣੇ ਦੰਦਾਂ ਦੀ ਮਾਲਿਸ਼ ਕਰਦੇ ਹਨ, ਉਹਨਾਂ ਦੇ ਦੰਦਾਂ ਉੱਪਰ ਚਮਕ ਰਹਿੰਦੀ ਹੈ, ਪੀਲਾਪਨ ਦੂਰ ਹੁੰਦਾ ਤੇ ਨਾਲ ਹੀ ਦੰਦਾਂ ਦੀ ਮਜ਼ਬੂਤੀ ਵੀ ਬਣੀ ਰਹਿੰਦੀ ਹੈ। ਨੰਬਰ ਸੋਲਾਂ, ਜਿਹੜੀਆਂ ਔਰਤਾਂ ਚੀਨੀ ਨੂੰ ਸ਼ੈਂਪੂ ਵਿੱਚ ਮਿਲਾ ਕੇ ਵਾਲਾਂ ਨੂੰ ਧੋ ਲੈਂਦੀਆਂ ਹਨ, ਉਹਨਾਂ ਦੇ ਵਾਲਾਂ ਵਿੱਚੋਂ ਸਿੱਕਰੀ ਤੇ ਡੈਂਡਰਫ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਸਤਾਰਾਂ, ਜਿਹੜੀਆਂ ਔਰਤਾਂ ਨੂੰ ਅੱਖਾਂ ਤੋਂ ਸਹੀ ਦਿਖਾਈ ਨਾ ਦੇ ਰਿਹਾ ਹੋਵੇ, ਉਹਨਾਂ ਨੂੰ ਰੋਜ਼ਾਨਾ ਕਾਜੂ ਤੇ ਸੌਂਫ ਦਾ ਸੇਵਨ ਕਰਨਾ ਚਾਹੀਦਾ। ਇਸ ਤੋਂ ਇਲਾਵਾ ਸਵੇਰ ਦੇ ਸਮੇਂ ਅੱਖਾਂ ਦੀ ਕਸਰਤ ਜ਼ਰੂਰ ਕਰੋ। ਨੰਬਰ ਅਠਾਰਾਂ, ਅਦਰਕ ਦਾ ਅੱਧਾ ਚਮਚ ਦੇਸੀ ਘਿਓ ਵਿੱਚ ਮਿਕਸ ਕਰਕੇ ਪੀਣ ਨਾਲ ਕਮਰ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਉੱਨੀ, ਜੇਕਰ ਗਰਮੀ ਹੋਣ ਕਾਰਨ ਤੁਹਾਡੀ ਅੰਡਰਆਰਮ ਵਿੱਚ ਫੋੜਾ ਹੋ ਜਾਵੇ ਤਾਂ ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਮਿਕਸ ਕਰਕੇ ਲਗਾ ਲਓ, ਸੁੱਕਣ ਤੋਂ ਬਾਅਦ ਧੋ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਵੀਹ, ਸੌਣ ਤੋਂ ਪਹਿਲਾਂ ਆਪਣੇ ਚਿਹਰੇ ਜਿਹੜੇ ਲੋਕ ਧੋਂਦੇ ਨਹੀਂ, ਉਹ ਬਹੁਤ ਜਲਦੀ ਬੁੱਢੇ ਨਜ਼ਰ ਆਉਣ ਲੱਗ ਜਾਂਦੇ ਹਨ। ਨੰਬਰ ਇੱਕੀ, ਜਿਹੜੀਆਂ ਔਰਤਾਂ ਦੇ ਦੰਦਾਂ ਵਿੱਚ ਖਾਲੀ ਜਗ੍ਹਾ ਹੋਵੇ, ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ ਬਾਈ, ਮੁਹਾਸਿਆਂ ਉੱਪਰ ਜੇਕਰ ਤੁਸੀਂ ਮਿੱਠੇ ਸੋਡੇ ਵਿੱਚ ਅਰੰਡੀ ਦਾ ਤੇਲ ਮਿਕਸ ਕਰਕੇ ਲਗਾ ਲਓ, ਇਸ ਨਾਲ ਹੌਲੀ-ਹੌਲੀ ਖਤਮ ਹੋ ਜਾਣਗੇ। ਨੰਬਰ ਤੇਈ, ਰਾਤ ਦੇ ਸਮੇਂ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰਨ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ ਚੌਵੀ, ਸਰਦੀ ਜ਼ੁਕਾਮ ਦੀ ਸਮੱਸਿਆ ਹੋਵੇ ਤਾਂ ਕਪੂਰ ਨੂੰ ਪਾਣੀ ਵਿੱਚ ਉਬਾਲ ਕੇ ਭਾਫ਼ ਲੈ ਲਓ, ਆਰਾਮ ਮਿਲੇਗਾ। ਨੰਬਰ ਪੱਚੀ, ਹਰੀਆਂ ਸਬਜ਼ੀਆਂ ਖਾਣ ਨਾਲ ਸਰੀਰ ਨੂੰ ਬਹੁਤ ਸਾਰੇ ਤੱਤ ਮਿਲਦੇ ਹਨ, ਸਰੀਰ ਤਾਕਤ ਨਾਲ ਭਰਿਆ ਰਹਿੰਦਾ ਹੈ।
ਨੰਬਰ ਛੱਬੀ, ਸਾਨੂੰ ਆਪਣੇ ਖਾਣੇ ਵਿੱਚ ਹਰੀ ਮਿਰਚ ਨੂੰ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ, ਜਿਸ ਨਾਲ ਸਾਡਾ ਚਿਹਰਾ ਝੁਰੜੀਆਂ ਤੇ ਛਾਈਆਂ ਤੋਂ ਬਚਿਆ ਰਹਿੰਦਾ ਹੈ। ਨੰਬਰ ਸਤਾਈ, ਜੇਕਰ ਤੁਸੀਂ ਰੋਜ਼ਾਨਾ ਵੀਹ ਗ੍ਰਾਮ ਬਦਾਮ ਖਾਂਦੇ ਹੋ ਤਾਂ ਇਸ ਨਾਲ ਤੁਸੀਂ ਹੋਰ ਰੋਗਾਂ ਦੇ ਨਾਲ ਨਾਲ ਕੈਂਸਰ ਤੋਂ ਵੀ ਮਾਤ ਪਾ ਸਕਦੇ ਹੋ। ਨੰਬਰ ਅਠਾਈ, ਸ਼ਹਿਦ ਚਿਹਰੇ ਉੱਪਰ ਲਗਾ ਕੇ ਮਾਲਿਸ਼ ਕਰ ਲਓ, ਫਿਰ ਚਿਹਰੇ ਨੂੰ ਧੋ ਲਓ, ਕਦੇ ਵੀ ਤੁਹਾਨੂੰ ਫੇਸ ਵਾਸ਼ ਲਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਉਨੱਤੀ, ਜੇਕਰ ਗਰਭਵਤੀ ਔਰਤਾਂ ਨੂੰ ਸੱਪ ਦੇਖ ਲਵੇ, ਉਸ ਨੂੰ ਦੇਖ ਕੇ ਉਹ ਤੁਰੰਤ ਅੰਨ੍ਹਾ ਹੋ ਜਾਂਦਾ। ਇਸ ਤੋਂ ਇਲਾਵਾ ਨੜਿੰਨਵੇਂ ਪਰਸੈਂਟ ਲੋਕ ਇਹ ਨਹੀਂ ਜਾਣਦੇ ਕਿ ਔਰਤਾਂ ਨੂੰ ਸੱਪ ਕਦੇ ਵੀ ਡੰਗ ਨਹੀਂ ਮਾਰਦਾ। ਨੰਬਰ ਤੀਹ, ਜੇਕਰ ਭੁੱਖ ਨਾ ਲੱਗ ਰਹੀ ਹੋਵੇ ਤਾਂ ਇੱਕ ਗਲਾਸ ਗਰਮ ਪਾਣੀ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀ ਲਓ, ਭੁੱਖ ਲੱਗਣ ਲੱਗ ਜਾਵੇਗੀ। ਨੰਬਰ ਇਕੱਤੀ, ਜੇਕਰ ਤੁਸੀਂ ਸਲਾਦ ਵਿੱਚ ਚੁਕੰਦਰ ਦਾ ਸੇਵਨ ਰੋਜ਼ਾਨਾ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਕਮਜ਼ੋਰੀ ਦੂਰ ਹੁੰਦੀ ਹੈ, ਨਾਲ ਹੀ ਕੰਮ ਕਰਨ ਸਮੇਂ ਸਰੀਰ ਥੱਕਿਆ ਹੋਇਆ ਮਹਿਸੂਸ ਨਹੀਂ ਕਰਦਾ। ਨੰਬਰ ਬੱਤੀ, ਜੇਕਰ ਤੁਹਾਨੂੰ ਜ਼ਿਆਦਾ ਸੁਸਤੀ ਰਹਿੰਦੀ ਹੈ ਤਾਂ ਚੌਲਾਂ ਦਾ ਸੇਵਨ ਘੱਟ ਤੋਂ ਘੱਟ ਕਰੋ, ਕਿਉਂਕਿ ਇਹਨਾਂ ਨਾਲ ਬੰਦੇ ਨੂੰ ਸੁਸਤੀ ਆਉਂਦੀ ਹੈ ਤੇ ਨਾਲ ਹੀ ਆਲਸ ਪੈਦਾ ਹੁੰਦਾ ਹੈ। ਨੰਬਰ ਤੇਤੀ, ਗਰਭ ਵਿੱਚ ਜੇਕਰ ਮੁੰਡਾ ਹੋਵੇ ਤਾਂ ਇਹ ਸੰਕੇਤ ਦਿਖਾਈ ਦਿੰਦੇ ਹਨ। ਪਹਿਲਾ, ਬੱਚਾ ਹਿੱਲ-ਜੁਲ ਘੱਟ ਕਰਦਾ। ਦੂਸਰਾ, ਪੇਟ ਦਾ ਆਕਾਰ ਲੰਬਾਈ ਵਿੱਚ ਹੋਣਾ। ਤੀਸਰਾ, ਹੱਥ ਪੈਰ ਠੰਡੇ ਰਹਿਣਾ। ਚੌਥਾ, ਚਿਹਰੇ ਉੱਪਰ ਦਾਗ ਧੱਬੇ ਜ਼ਿਆਦਾ ਹੋ ਜਾਣੇ। ਪੰਜਵਾਂ, ਜ਼ਿਆਦਾ ਚਟਪਟਾ ਤੇ ਨਮਕੀਨ ਖਾਣ ਦਾ ਮਨ ਕਰਨਾ। ਛੇਵਾਂ, ਪਿਸ਼ਾਬ ਪੀਲੇ ਰੰਗ ਦਾ ਜ਼ਿਆਦਾ ਆਉਣਾ। ਨੰਬਰ ਚੌਂਤੀ, ਜੇਕਰ ਤੁਸੀਂ ਰੋਜ਼ਾਨਾ ਨਿੰਮ ਦੇ ਪੱਤੇ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਉੱਪਰ ਕਦੇ ਵੀ ਫੋੜਾ ਫਿੰਸੀ ਨਹੀਂ ਨਿਕਲੇਗਾ। ਨੰਬਰ ਪੈਂਤੀ, ਰੋਜ਼ਾਨਾ ਸਬਜ਼ੀਆਂ ਦਾ ਸੂਪ ਪੀਣ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਨੇ ਤੇ ਤੁਸੀਂ ਤੰਦਰੁਸਤ ਦੇ ਨਾਲ ਨਾਲ ਜਵਾਨ ਰਹਿੰਦੇ ਹੋ। ਨੰਬਰ ਛੱਤੀ, ਸਵੇਰ ਦੇ ਸਮੇਂ ਜੇਕਰ ਤੁਸੀਂ ਗੁਣਗੁਣੇ ਪਾਣੀ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਹਲਕਾ ਜਿਹਾ ਸ਼ਹਿਦ ਪਾ ਕੇ ਪੀ ਲਓ, ਇਸ ਨਾਲ ਇੱਕ ਤਾਂ ਵਜ਼ਨ ਘੱਟ ਹੋਵੇਗਾ, ਦੂਸਰਾ ਤੁਹਾਡੇ ਚਿਹਰੇ ਤੇ ਵੀ ਚਮਕ ਆਵੇਗੀ। ਨੰਬਰ ਸੈਂਤੀ, ਜਿਨ੍ਹਾਂ ਲੋਕਾਂ ਨੂੰ ਐਲਰਜੀ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਭੁੱਲ ਕੇ ਵੀ ਲੱਸੀ ਨਹੀਂ ਪੀਣੀ ਚਾਹੀਦੀ, ਇਸ ਨਾਲ ਸਮੱਸਿਆ ਹੋਰ ਵੱਧ ਸਕਦੀ ਹੈ। ਨੰਬਰ ਅਠੱਤੀ, ਜੇਕਰ ਤੁਸੀਂ ਦੰਦਾਂ ਦੀ ਮਜ਼ਬੂਤੀ ਚਾਹੁੰਦੇ ਹੋ ਤਾਂ ਹਲਦੀ ਵਿੱਚ ਹਲਕਾ ਜਿਹਾ ਪਾਣੀ ਪਾ ਕੇ ਇੱਕ ਪੇਸਟ ਤਿਆਰ ਕਰ ਲਓ। ਇਸ ਦੀ ਮਾਲਿਸ਼ ਆਪਣੇ ਦੰਦਾਂ ਤੇ ਮਸੂੜਿਆਂ ਉੱਪਰ ਕਰ ਲਓ। ਕੁਝ ਸਮੇਂ ਬਾਅਦ ਧੋ ਲਓ। ਇਸ ਨਾਲ ਮਸੂੜਿਆਂ ਦੀ ਮਜ਼ਬੂਤੀ ਵਧੇਗੀ, ਨਾਲ ਹੀ ਦੰਦਾਂ ਦੀ ਚਮਕ ਵੀ ਵਧੇਗੀ। ਨੰਬਰ ਉਨਤਾਲੀ, ਜੇਕਰ ਤੁਸੀਂ ਆਪਣੇ ਚਿਹਰੇ ਦੇ ਦਾਗਾਂ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਅੰਗੂਰਾਂ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ, ਇਸ ਨਾਲ ਕਾਫੀ ਫਾਇਦਾ ਮਿਲੇਗਾ। ਨੰਬਰ ਚਾਲੀ, ਚਾਹੇ ਵਾਲ ਝੜਨੇ ਬੰਦ ਕਰਨੇ ਹੋਵੇ ਜਾਂ ਫਿਰ ਚਾਹੇ ਚਿਹਰੇ ਦਾ ਰੰਗ ਗੋਰਾ ਕਰਨਾ ਹੋਵੇ ਤਾਂ ਇਹਨਾਂ ਲਈ ਅੰਗੂਰ ਬਹੁਤ ਹੀ ਕਾਰਗਰ ਫਲ ਹੈ, ਇਸ ਲਈ ਇਸ ਦਾ ਸੇਵਨ ਕਰਨਾ ਤੁਹਾਨੂੰ ਕਾਫੀ ਲਾਭ ਮਿਲੇਗਾ। ਨੰਬਰ ਇਕਤਾਲੀ, ਪੇਟ ਦੀ ਗੈਸ ਨੂੰ ਠੀਕ ਕਰਨ ਲਈ ਤੁਸੀਂ ਸੁੱਕੇ ਪੁਦੀਨੇ ਦਾ ਇਸਤੇਮਾਲ ਕਰ ਸਕਦੇ ਹੋ, ਇਸ ਨਾਲ ਗੈਸ ਤੋਂ ਆਰਾਮ ਮਿਲਦਾ ਹੈ। ਨੰਬਰ ਬਿਆਲੀ, ਜਿਹੜੇ ਲੋਕ ਜ਼ਿਆਦਾ ਠੰਡਾ ਪਾਣੀ ਪੀਂਦੇ ਹਨ, ਉਹ ਬਹੁਤ ਜਲਦੀ ਨਾ ਬੁੱਢੇ ਹੋ ਜਾਂਦੇ ਹਨ। ਨੰਬਰ ਤਰਤਾਲੀ, ਜੇਕਰ ਤੁਸੀਂ ਰੋਜ਼ਾਨਾ ਸਵੇਰੇ ਖਾਲੀ ਪੇਟ ਨਿੰਮ ਦੇ ਪੱਤੇ ਚਬਾ ਲੈਂਦੇ ਹੋ ਤਾਂ ਇਸ ਨਾਲ ਡਾਇਬੀਟੀਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ, ਚਿਹਰੇ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ।
ਨੰਬਰ ਚੁਤਾਲੀ, ਰਾਤ ਦੇ ਸਮੇਂ ਚੌਲਾਂ ਨੂੰ ਭੁੰਨ ਕੇ ਪਾਣੀ ਵਿੱਚ ਭਿਉਂ ਕੇ ਰੱਖੋ। ਸਵੇਰੇ ਇਹਨਾਂ ਨੂੰ ਛਾਣ ਕੇ ਉਸ ਦਾ ਪਾਣੀ ਪੀ ਲਓ। ਇਸ ਦੀ ਮਦਦ ਨਾਲ ਪੇਟ ਦੇ ਹਰ ਤਰ੍ਹਾਂ ਦੇ ਕੀੜੇ ਖਤਮ ਹੋ ਜਾਂਦੇ ਹਨ। ਨੰਬਰ ਪੰਤਾਲੀ, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਝੜ ਰਹੇ ਹਨ ਤਾਂ ਉਹਨਾਂ ਨੂੰ ਚੌਲਾਂ ਵਾਲੇ ਪਾਣੀ ਨਾਲ ਧੋ ਲਓ, ਝੜਨੇ ਬੰਦ ਹੋ ਜਾਣਗੇ। ਨੰਬਰ ਛਿਆਲੀ, ਦਿਲ ਦੀਆਂ ਬਿਮਾਰੀਆਂ ਤੋਂ ਬਚਣ ਲਈ ਰੋਜ਼ਾਨਾ ਭੋਜਨ ਵਿੱਚ ਪਿਆਜ਼ ਜ਼ਰੂਰ ਖਾਓ। ਨੰਬਰ ਸੰਤਾਲੀ, ਜੇਕਰ ਤੁਹਾਡਾ ਬੱਚਾ ਰਾਤ ਨੂੰ ਸੌਂ ਨਾ ਰਿਹਾ ਹੋਵੇ ਤਾਂ ਉਸ ਨੂੰ ਹਲਕਾ ਜਿਹਾ ਸ਼ਹਿਦ ਚਟਾ ਦਿਓ, ਆਰਾਮ ਨਾਲ ਸੌਂ ਜਾਵੇਗਾ। ਨੰਬਰ ਅਠਤਾਲੀ, ਜੇਕਰ ਮੋਟਾਪੇ ਕਾਰਨ ਤੁਹਾਡਾ ਪੇਟ ਜ਼ਿਆਦਾ ਲਮਕ ਰਿਹਾ ਤਾਂ ਰੋਜ਼ਾਨਾ ਆਪਣੀ ਧੁੰਨੀ ਵਿੱਚ ਸਰ੍ਹੋਂ ਦਾ ਤੇਲ ਲਗਾ ਲਓ, ਇਸ ਨਾਲ ਫਰਕ ਪੈ ਜਾਵੇਗਾ। ਨੰਬਰ ਉਣੰਜਾ, ਰਾਤ ਨੂੰ ਧਰਤੀ 'ਤੇ ਸੌਣ ਨਾਲ ਇੱਕ ਤਾਂ ਨੀਂਦ ਚੰਗੀ ਆਉਂਦੀ ਹੈ ਤੇ ਨਾਲ ਹੀ ਕਮਰ ਦਾ ਦਰਦ ਵੀ ਦੂਰ ਹੋ ਜਾਂਦਾ ਹੈ। ਨੰਬਰ ਪੰਜਾਹ, ਜੇਕਰ ਤੁਸੀਂ ਰੋਜ਼ਾਨਾ ਫੁੱਲ ਮਖਾਣੇ ਖਾ ਲਓ, ਇਸ ਦੀ ਮਦਦ ਨਾਲ ਤੁਹਾਡੇ ਸਰੀਰ ਅੰਦਰ ਕਦੇ ਵੀ ਕੈਲਸ਼ੀਅਮ ਦੀ ਕਮੀ ਨਹੀਂ ਹੋਵੇਗੀ, ਨਾਲ ਹੀ ਹੱਡਾਂ ਜੋੜਾਂ ਵਿੱਚ ਕਦੇ ਵੀ ਦਰਦ ਨਹੀਂ ਹੋਵੇਗਾ। ਇਸ ਤੋਂ ਇਲਾਵਾ ਤੁਸੀਂ ਲੰਮੀ ਉਮਰ ਤੱਕ ਜਵਾਨ ਹੀ ਰਹੋਗੇ। ਨੰਬਰ ਇਕਵੰਜਾ, ਪਾਲਕ ਖਾਣ ਨਾਲ ਸਰੀਰ ਅੰਦਰ ਆਇਰਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ ਬਵੰਜਾ, ਕੱਚਾ ਲਸਣ ਖਾਲੀ ਪੇਟ ਚਬਾ ਕੇ ਖਾਣ ਨਾਲ ਕਦੇ ਵੀ ਖੂਨ ਗਾੜ੍ਹਾ ਨਹੀਂ ਹੁੰਦਾ। ਨੰਬਰ ਤਰਵੰਜਾ, ਬੱਕਰੀ ਦਾ ਦੁੱਧ ਪੀਣ ਨਾਲ ਯਾਦ ਸ਼ਕਤੀ ਤੇਜ਼ ਹੋਣ ਲੱਗ ਜਾਂਦੀ ਹੈ, ਨਾਲ ਹੀ ਵਾਲਾਂ ਦੀ ਲੰਬਾਈ ਵੀ ਵੱਧਦੀ ਹੈ। ਨੰਬਰ ਚੁਰੰਜਾ, ਭਿੱਜੇ ਹੋਏ ਚਣੇ ਖਾਣ ਨਾਲ ਸਰੀਰ ਨੂੰ ਬਹੁਤ ਐਨਰਜੀ ਮਿਲਦੀ ਹੈ, ਸਰੀਰ ਤਾਕਤ ਨਾਲ ਭਰਿਆ ਰਹਿੰਦਾ ਹੈ। ਨੰਬਰ ਪਚਵੰਜਾ, ਜਲਦੀ ਸੌਣ ਤੋਂ ਜਲਦੀ ਉੱਠਣ ਨਾਲ ਸਰੀਰ ਕੰਮ ਕਰਨ ਲਈ ਹਰ ਸਮੇਂ ਤਿਆਰ ਰਹਿੰਦਾ ਹੈ ਤੇ ਨਾਲ ਹੀ ਕੰਮ ਵੀ ਜਲਦੀ ਖਤਮ ਹੋ ਜਾਂਦੇ ਹਨ। ਨੰਬਰ ਛਪੰਜਾ, ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਨਾਲ ਸਰੀਰ ਅੰਦਰ ਕਦੇ ਵੀ ਮੋਟਾਪਾ ਨਹੀਂ ਆਉਂਦਾ। ਨੰਬਰ ਸਤਵੰਜਾ, ਸਿਰਹਾਣੇ ਦੇ ਕੋਲ ਪਾਣੀ ਅਤੇ ਮੋਰ ਦਾ ਖੰਭ ਰੱਖ ਕੇ ਸੌਣ ਨਾਲ ਕਦੇ ਵੀ ਡਰਾਵਨੇ ਸੁਪਨੇ ਨਹੀਂ ਆਉਂਦੇ। ਨੰਬਰ ਅਠਵੰਜਾ, ਕੱਚੇ ਰਾਜਮਾਂਹ ਖਾਣ ਨਾਲ ਤੁਹਾਡੀ ਮੌਤ ਵੀ ਹੋ ਸਕਦੀ ਹੈ, ਇਸ ਲਈ ਰਾਜਮਾਂਹ ਹਮੇਸ਼ਾ ਪਕਾ ਕੇ ਹੀ ਖਾਓ। ਨੰਬਰ ਉਣਾਹਠ, ਸਿਰ ਦੀ ਮਾਲਿਸ਼ ਹਮੇਸ਼ਾ ਦੇਸੀ ਘਿਓ ਨਾਲ ਕਰੋ, ਇਸ ਦੀ ਮਦਦ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।